ਬਾਬਾ ਦੀਪ ਸਿੰਘ ਮਹਾਰਾਜ ਜੀ ਮਿਸਲਾਂ ਦੇ ਮੁਖੀ ਸਨ, ਸ਼ਹੀਦਾਂ ਮਿਸਲ, ਇਹ ਸ਼ਹੀਦ ਮਿਸਲ ਦੇ ਮੁਖੀ ਸਨ। ਤੇ ਜਦੋਂ ਕੌਮ ਦਾ ਇੱਕ ਉਹ ਵੀ ਸਮਾਂ ਆਇਆ ਜਿਸ ਵੇਲੇ ਕੌਮ ਵਿਖਰ ਗਈ, ਜਿਸ ਵੇਲੇ ਮਿਸਲਾਂ ਆਪਸ ਦੇ ਵਿੱਚ ਲੜਦੀਆਂ ਸਨ, ਮਿਸਲਾਂ ਆਪਸ ਦੇ ਵਿੱਚ ਲੜਦੀਆਂ, ਤੇ ਇਹੋ ਜਿਹਾ ਸਮਾਂ ਸੀ ਕੌਮ ਤੇ ਭਾਰੂ ਪਈ ਤੇ ਮਿਸਲਾਂ ਨੇ ਫੈਸਲਾ ਕੀਤਾ। ਬਾਬਾ ਦੀਪ ਸਿੰਘ ਜੀ ਵਰਗਿਆਂ ਯੋਧਿਆਂ ਨੇ ਕਹਿਣ ਲੱਗੇ, ਭਾਈ ਸਮਾਂ ਲੜਨ ਦਾ ਨਹੀਂ, ਠੀਕ ਹੈ ਸਾਡੀਆਂ ਆਪੋ ਆਪਣੀਆਂ ਮਿਸਲਾਂ, ਸਾਡੇ ਆਪੋ ਆਪਣੇ ਕਈ ਵਖਰੇਵੇਂ ਨੇ, ਪਰ ਜਿੱਦਣ ਕੌਮ ਦੀ ਗੱਲ ਆਵੇ, ਜਿੱਦਣ ਪੰਥ ਦੀ ਗੱਲ ਆਵੇ, ਜਿੱਦਣ ਕੋਈ ਪੰਥ ਤੇ ਉਂਗਲ ਚੁੱਕ ਕੇ ਆਵੇ, ਉਦਣ ਇਕੱਠੇ ਹੋ ਕੇ ਸਿਰ ਜੋੜ ਕੇ ਲੜਾਂਗੇ। ਸਾਰੀਆਂ ਮਿਸਲਾਂ ਨੂੰ ਤੋੜ ਕਰਕੇ ਬਾਬਾ ਦੀਪ ਸਿੰਘ ਜੀ ਵਰਗਿਆਂ ਇਹਨਾਂ ਮਹਾਨ ਗੁਰਸਿੱਖਾਂ ਨੇ ਸਾਰੀਆਂ ਮਿਸਲਾਂ ਤੋੜੀਆਂ ਤੇ ਇੱਕ ਦਲ ਖਾਲਸਾ ਬਣਾਇਆ, ਸਾਰੀਆਂ ਮਿਸਲਾਂ ਨੂੰ ਇਕੱਠਾ ਕੀਤਾ, ਜਿਹੜਾ ਖਾਲਸੇ ਰਾਜ ਦੀ ਨੀਂਹ ਬਣਿਆ। ਜਿਹੜਾ ਮਿਸਲ ਰਾਜ ਦਲ ਖਾਲਸਾ ਫਿਰ ਖਾਲਸੇ ਰਾਜ ਦੀ ਸਥਾਪਤੀ ਵੱਲ ਨੂੰ ਖਾਲਸੇ ਨੂੰ ਲੈ ਕੇ ਗਿਆ, ਉਹ ਇਹਨਾਂ ਸਿੱਖਾਂ ਦੀ ਦੂਰ ਅੰਦੇਸ਼ੀ ਸੀ। ਇਹ ਸਿੱਖਣਾ ਹੈ ਅਸੀਂ ਇਹਨਾਂ ਦੇ ਜੀਵਨਾਂ ਤੋਂ ਜੀ। ਸਾਡੀ ਆਹ ਸੰਪਰਦਾ, ਅਸੀਂ ਨਹੀਂ ਉਹਨਾਂ ਨੂੰ ਮੰਨਦੇ। ਉਹ ਦੂਜਾ ਧੜਾ ਇਹ ਗੱਲ ਕਰਦਾ ਪਿਆ ਤੇ ਜੇ ਦੂਜੇ ਧੜੇ ਨੇ ਕੀਤੀ ਤੇ ਮੇਰਾ ਕੰਮ ਮੈਂ ਵਿਰੋਧ ਕਰਨਾ, ਭਾਵੇਂ ਗੁਰਮਤ ਦੀ ਗੱਲ ਹੋਵੇ ਭਾਵੇਂ ਮਨਮਤ ਦੀ। ਸਾਡੀ ਸੰਪਰਦਾ ਆਹ ਕਹਿੰਦੀ, ਸਾਡਾ ਜਿਹੜਾ ਮਰਿਆਦਾ ਆਹ ਕਹਿੰਦੀ, ਉਹ ਨਹੀਂ ਸਿੱਖੋ। ਜਦੋਂ ਗੱਲ ਗੁਰੂ ਘਰ ਦੀ ਆਵੇ, ਜਦੋਂ ਗੱਲ ਪੰਥ ਦੀ ਆਵੇ, ਜਦੋਂ ਗੱਲ ਗੁਰੂ ਕੀ ਸ਼ਾਨ ਦੀ ਆਵੇ, ਸਿੱਖੀ ਦੀ ਹੋਂਦ ਦੀ ਆਵੇ, ਸਾਰੇ ਸਿਰ ਜੋੜ ਕੇ ਇੱਕ ਹੋਈਏ। ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਸਤਿਗੁਰੂ ਸਾਡੇ ਵਖਰੇਵੇਂ ਭਾਵੇਂ ਲੱਖ ਹੋਣ, ਸਾਡੇ ਭਾਵੇਂ ਆਪਸੀ ਕਈ ਝਗੜੇ ਹੋਣ, ਪਰ ਜਿੱਦਣ ਤੇਰੇ ਘਰ ਦੀ ਗੱਲ ਚੱਲੇ, ਜਿੱਦਾਂ ਮੁਸਲਮਾਨਾਂ ਦੇ ਵਿੱਚ ਇਹ ਪੱਕਾ ਕਾਨੂੰਨ ਹੈ, ਉਹ ਇੱਕ ਨਾਰਾ ਮਾਰਦੇ ਨੇ ਕਿ ਜਿੰਨੇ ਕੌਮ ਵਾਸਤੇ ਮਰਨਾ ਹੁਣ ਸਾਰੇ ਵਖਰੇਵੇਂ ਭੁੱਲ ਕੇ ਆਜੋ। ਜਿਹਾਦ ਦਾ ਨਾਰਾ ਸ਼ਾਇਦ ਉਹਨੂੰ ਕਹਿੰਦੇ। ਉਹ ਨਾਰਾ ਮਾਰਦੇ, ਸਾਰੇ ਮੁਸਲਮਾਨ ਆਪਣੇ ਆਪਣੇ ਵਖਰੇਵੇਂ ਭੁੱਲ ਕੇ ਉਸ ਨਾਰੇ ਦੇ ਹੇਠ ਇੱਕ ਝੰਡੇ ਥੱਲੇ ਇਕੱਠੇ ਹੋ ਜਾਂਦੇ। ਉਹਨਾਂ ਨੂੰ ਪਤਾ ਹੁਣ ਕੌਮ ਵਾਸਤੇ ਗੱਲ ਆਈ, ਹੁਣ ਗੱਲ ਸਾਡੀਆਂ ਨਿੱਕੀਆਂ ਮੋਟੀਆਂ ਸੰਪਰਦਾਵਾਂ, ਜੇ ਕੌਮ ਨਾ ਰਹੀ ਤੇ ਕੀ ਰਹਿਣਾ, ਜੇ ਕੌਮ ਨਾ ਰਹੀ ਸਾਡੇ ਧੜੇ ਕਿੱਥੇ ਰਹਿਣੇ। ਉਹ ਸਾਰੇ ਆਪਣੇ ਮਤ ਮਤਾਂਦਰ ਮੇਟ ਕਰਕੇ ਇੱਕ ਹੋ ਕੇ ਲੜਨ ਆ ਜਾਂਦੇ। ਤੇ ਸਿੱਖਾਂ ਅੰਦਰ ਵੀ ਇਹ ਜਜ਼ਬਾ ਹੋਣਾ ਚਾਹੀਦਾ, ਜਿੱਦਣ ਗੱਲ ਕੌਮ ਦੀ ਆਵੇ, ਜਿੱਦਣ ਗੱਲ ਗੁਰੂ ਦੀ ਆਵੇ, ਗੁਰੂ ਦੀ ਮੱਤ ਦੀ ਆਵੇ, ਉਦਣ ਸਾਰੇ ਸਿਰ ਜੋੜ ਕੇ ਇੱਕ ਝੰਡੇ ਥੱਲੇ ਇਕੱਠੇ ਹੋਈਏ।